ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਗਿਆਰਾਂ ਅਗਸਤ ਦੋ ਹਜ਼ਾਰ ਚੌਵੀ ਆ। ਸਵੇਰੇ ਚਾਰ ਵਜੇ ਦੀ ਝੜੀ ਲੱਗੀ ਆ ਨਿੱਕੀ ਨਿੱਕੀ, ਅਜੇ ਵੀ ਪੈ ਰਿਹਾ ਤੇ ਹਵਾ ਨਾਲ ਤੇ ਪਾਣੀ ਦੇ ਜ਼ੋਰ ਨਾਲ ਆ ਗੁੜਮਾਰ ਤੇ ਉਹ ਜਿਹੜਾ ਕੜੀ ਪੱਤਾ ਆ ਉਹ ਵੀ ਝੁੱਕ ਗਿਆ ਸੀ, ਅਮਰੂਦ ਵੀ ਝੁੱਕ ਗਿਆ ਸੀ। ਆ ਤੁਹਾਨੂੰ ਹੁਣ ਮੈਂ ਪਹਿਲਾਂ ਵੀ ਦੱਸਿਆ। ਆ ਲਓ ਜੀ, ਗੁੜਮਾਰ ਕਰਤਾ ਹੌਲਾ ਆ ਸਾਰਾ ਆ ਛਾਂਗ ਕੇ ਇੱਥੇ ਉਹ ਗਲੋ ਦੀ ਵੇਲ ਆ, ਠੀਕ ਹੈ ਜੀ। ਉਹ ਕੜੀ ਪੱਤਾ ਵੀ ਥੋੜ੍ਹਾ ਜਿਹਾ ਹੌਲਾ ਕਰਤਾ ਆ ਤੇ ਸਾਰਾ ਕੁਝ ਆ ਇੱਥੇ ਹੀ ਐਸੇ ਕਿਆਰੀ 'ਚ ਮਲਚ ਹੁੰਦਾ ਵਾ। ਇਹਨੂੰ ਵੀ ਜਦੋਂ ਹੁਣ ਆ ਮੀਂਹ ਮੁੱਕ ਖਤਮ ਹੁੰਦਾ, ਇਹਨੂੰ ਵੀ ਚੁੱਕ ਕੇ ਉਹ 'ਚ ਸੁੱਟ ਦੇਣਾ। ਸੋ ਗੁੜਮਾਰ, ਕੜੀ ਪੱਤਾ ਵਾਧੂ ਆ, ਜੇ ਕਿਸੇ ਸੱਜਣ ਨੂੰ ਚਾਹੀਦਾ ਹੋਵੇ। ਤੁਲਸੀ ਦੇ ਬੂਟੇ ਵੀ ਚਾਹੀਦੇ ਆ, ਉਹ ਵੀ ਮਿਲ ਜਾਣਗੇ ਜੀ। ਆਹ ਵੇਖੋ ਤੇ ਨਿੰਬੂ ਤੇ ਆ ਜਦੋਂ ਦਾ ਆ ਅਮਰੂਦ ਦੀ ਮੈਂ ਕਟਿੰਗ ਕੀਤੀ ਆ, ਇਹਨੂੰ ਇੰਨਾ ਫਲ ਆਉਣ ਡਿਆ ਵਾ, ਡੇਲੀ ਸਾਡੇ ਖਾਣ ਜੋਗੇ ਅਮਰੂਦ ਲੱਥਦੇ ਆ। ਤੇ ਆ ਵੇਖੋ, ਇੱਥੇ ਹੀ ਆ ਸਾਰਾ ਮਲਚ ਕਰਤਾ ਸਭ ਕੁਛ। ਆ ਅੰਜੀਰ ਆ, ਇਹਨੂੰ ਪਾਣੀ ਘੱਟ ਲੋੜ ਹੁੰਦੀ ਆ। ਤੇ ਆ ਵੇਖੋ, ਆ ਸੇਬ ਵੀ ਹੁਣ ਲੱਗ ਪਿਆ ਠਾਠਾਂ ਮਾਰਨ। ਤੇ ਜਿਹਨੂੰ ਸੁਹੰਜਣਾ ਚਾਹੀਦਾ ਆ, ਉਹ ਸੁਹੰਜਣਾ ਵੀ ਲੈ ਜਾਓ ਭਾਈ। ਆ ਨੈਕਟਰਿਨ ਆ ਤੇ ਆ ਹੈਗਾ ਅੰਬ। ਤੇ ਆਹ ਦੇਖੋ, ਇਹ ਸੁਹੰਜਣਾ ਵੀ ਝੁੱਕ ਗਿਆ ਸੀ, ਇਹਦੀ ਇਹੋ ਮੌਜ ਆ। ਇਹਨੂੰ ਸਾਰੇ ਨੂੰ ਛਾਂਗ ਕੇ ਆ ਥੱਲੇ ਮਲਚ ਕਰਤੀ ਆ। ਤੇ ਉਹ ਦੇਖ ਲਓ ਮੁੱਢ, ਮੈਂ ਉਹ ਉੱਥੋਂ ਇਹਨੂੰ ਵੱਢ ਦਿੱਤਾ ਸੀ ਤੇ ਉੱਥੋਂ ਫੇਰ ਪੁੰਗਰ ਕੇ ਤੇ ਇੱਥੇ ਤੱਕ ਚੱਲ ਗਿਆ ਜੀ। ਸੋ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਥਾਂ ਦੀ ਲੋੜ ਨਹੀਂ ਗੀ, ਥੋੜ੍ਹੀ ਜਿਹੀ ਸੋਚ ਦੀ ਤੇ ਹਿੰਮਤ ਦੀ ਲੋੜ ਆ। ਅੰਬ ਵੀ ਛਾਂਗਿਆ ਜੇ ਸਾਰਾ, ਛਾਂਗਾ ਛੰਗਾਈ ਬੜੀ ਲੋੜ ਹੈ ਬਈ। ਤੇ ਉਹ ਵੇਖ ਲਓ ਸਾਹਮਣੇ ਅਮਰੂਦ ਵੇਖ ਰਹੇ ਜੇ ਤੁਸੀਂ, ਕਟਿੰਗ ਤੋਂ ਬਾਅਦ ਕਿੱਦਾਂ ਚਮਕਣ ਡਏ ਆ। ਉਹ ਜੋ ਪਤਾ ਲੱਗਣ ਡਿਆ ਨਾ ਵੀ ਅਮਰੂਦ ਛਾਂਗਿਆ। ਲਓ ਜੀ, ਹੁਣ ਉੱਤੋਂ ਹੁਣ ਪਕੌੜੇ ਨਿਕਲ ਗਏ ਆ। ਤੇ ਇਹ ਛਾਂਗਾ ਛੰਗਾਈ ਕਰਦਿਆਂ ਹੀ ਮੀਂਹ 'ਚ ਹੀ ਇਸ਼ਨਾਨ ਕੀਤਾ ਵਾ। ਆਂਦੇ ਵੀ ਇਹਦੇ ਨਾਲ ਸਰੀਰ ਨੂੰ ਬੜਾ ਫਾਇਦਾ ਹੁੰਦਾ ਵਾ, ਕੋਈ ਸਕਿਨ ਸਕੁਨ ਦੀ ਪ੍ਰੋਬਲਮ ਨਹੀਂ ਆਉਂਦੀ। ਉਹ ਸਾਰਾ ਕੁਝ ਕਰ ਲਿਆ। ਲਓ ਵੀ, ਜਿਹਨੂੰ ਗੁੜਮਾਰ, ਕੜੀ ਪੱਤਾ, ਸੁਹੰਜਣਾ, ਅਮਰੂਦ ਚਾਹੀਦੇ ਹੋਣ, ਆ ਸਕਦਾ ਤੇ ਪਕੌੜੇ ਖਾਣ ਵੀ ਆ ਸਕਦਾ।